ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਦੱਖਣ ਦੀ ਯਾਤਰਾ ਦੇ ਬਾਰੇ ਆਪਾਂ ਨੇ ਗੱਲ ਕਰਨੀ ਹੈ ਔਰ ਇਸ ਯਾਤਰਾ ਦੇ ਦਰਮਿਆਨ ਜੋ ਕੁਝ ਵੀ ਵਾਪਰਿਆ, ਜੋ ਇਤਿਹਾਸ ਹੈ, ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਔਰ ਦੋਸਤੋ, ਬਹੁਤ ਹੀ ਪਿਆਰੀ ਵੀਡੀਓ ਹੈ, ਇੱਕ ਨਵਾਂ ਇਤਿਹਾਸ ਤੁਹਾਨੂੰ ਸੁਣਾਉਣਾ ਆਪਾਂ ਨੇ। ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਗੁਰੂ ਸਾਹਿਬ ਜੀ ਦੱਖਣ ਦੀ ਯਾਤਰਾ ਨੂੰ ਕਿਉਂ ਗਏ, ਦੱਖਣ ਵੱਲ ਹੀ ਕਿਉਂ ਗਏ। ਸੋ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਤੇ ਹੋ ਸਕਦਾ ਇਹਦੇ ਕਈ ਭਾਗ ਬਣਨ। ਸੋ ਪਹਿਲਾ ਭਾਗ ਸੁਣੋ ਅੱਜ ਤੇ ਆਨੰਦ ਲਓ ਗੁਰੂ ਪਾਤਸ਼ਾਹ ਜੀ ਦੇ ਇਤਿਹਾਸ ਦਾ। ਗੁਰੂ ਪਿਆਰਿਓ, 1706 ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਜਦੋਂ ਮਾਲਵੇ ਵਿੱਚੋਂ ਗੁਜ਼ਰਦੇ ਹਨ ਤਾਂ ਕਈ ਵੰਨਗੀਆਂ ਦੇ ਲੋਕ ਉਹਨਾਂ ਦੇ ਸੰਪਰਕ ਵਿੱਚ ਆਉਂਦੇ ਨੇ। ਇਸ ਸਾਧ ਸੰਗਤ ਵਿੱਚ ਕਿਧਰੇ ਮੁਸਲਮਾਨ ਫਕੀਰ ਨੇ, ਕਿਧਰੇ ਬਰਾੜ ਜੱਟ, ਕਿਧਰੇ ਦੀਵਾਨੇ ਸਾਧ ਤੇ ਕਿਧਰੇ ਰਿਆਸਤਾਂ ਦੇ ਚੌਧਰੀ, ਕਿਧਰੇ ਗੁਰੂ ਦੇ ਦਰਸ਼ਨਾਂ ਨੂੰ ਸਿੱਕਦੀਆਂ ਬਿਰਧ ਮਾਈਆਂ ਤੇ ਕਿਧਰੇ ਦੁਬਿਧਾ ਦੇ ਭੰਨੇ ਜਾਗੀਰਦਾਰ। ਇਹਨਾਂ ਵਿੱਚ ਹੀ ਭਾਈ ਮਲਿਆਗਰ ਸਿੰਘ ਜਿਹੇ ਸੰਤੋਖੀ ਵੀ ਹਨ ਤੇ ਭਾਈ ਧਰਮ ਸਿੰਘ, ਭਾਈ ਪਰਮ ਸਿੰਘ ਜਿਹੇ ਧੀਰਜਵਾਨ ਕਲਾਵੰਤ ਵੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅਖੀਰ ਸਾਬੋ ਕੀ ਤਲਵੰਡੀ ਪਹੁੰਚ ਕੇ ਆਪਣਾ ਜੰਗੀ ਕਮਰਕਸਾ ਖੋਲ੍ਹਦੇ ਨੇ। ਇੱਥੇ ਦਾ ਸਰਦਾਰ ਰਾਏ ਡੱਲਾ ਇੱਥੇ ਹੀ ਹੱਥ ਬੰਨ੍ਹ ਕੇ ਉਹਨਾਂ ਦੇ ਚਰਨਾਂ ਵਿੱਚ ਪੀੜ੍ਹੀ ਜੋਗੀ ਥਾਂ ਮੰਗਦਾ ਏ। ਸਾਬੋ ਕੀ ਤਲਵੰਡੀ ਲੱਖੀ ਜੰਗਲ ਦਾ ਮਰਕਜ਼ ਹੈ। ਲੱਖੀ ਜੰਗਲ ਦੱਖਣੀ ਪੰਜਾਬ ਦਾ ਮੁਲਤਾਨ ਤੱਕ ਫੈਲਿਆ ਹੋਇਆ ਮਾਰੂਥਲ ਹੈ। ਇਸ ਵਿੱਚ ਕਰੀਰ ਦੀਆਂ ਝਾੜੀਆਂ ਹਨ, ਜੰਡ ਦੇ ਰੁੱਖ, ਕੰਡਿਆਲੀਆਂ ਕਿੱਕਰਾਂ ਅਤੇ ਟਿੱਬਿਆਂ ਵਿੱਚ ਮੀਲਾਂ ਤੱਕ ਫੈਲਿਆ ਹੋਇਆ ਕੰਡਿਆਲਾ ਭਖੜਾ। ਦੂਰ ਦੂਰ ਤੱਕ ਇੱਥੇ ਕੱਕਾ ਰੇਤਾ ਹੀ ਉੱਡਦਾ ਨਜ਼ਰ ਆਉਂਦਾ ਏ। ਇਹਦੇ ਟਿੱਬਿਆਂ ਦੇ ਵਿੱਚ ਲਗਾਤਾਰ ਰੇਤਲੀਆਂ ਹਨੇਰੀਆਂ ਸ਼ੂਕਦੀਆਂ ਨੇ। ਪਾਣੀ ਦੇ ਨਾਮ ਤੇ ਕਿਧਰੇ ਬਿਰਲੀ ਟਾਮੀ ਢਾਬ। ਇੱਥੇ ਟਿੱਬਿਆਂ ਦੇ ਕੱਕੇ ਰੇਤੇ ਵਿੱਚ ਸਿੱਖੀ ਦੀਆਂ ਪੈੜਾਂ ਉੱਕਰੀਆਂ ਨਜ਼ਰ ਆਉਂਦੀਆਂ ਨੇ। ਗੁਰੂ ਹਰਗੋਬਿੰਦ ਸਾਹਿਬ ਮੁਗਲਾਂ ਨਾਲ ਆਪਣੀਆਂ ਪਹਿਲੀਆਂ ਦੋ ਜੰਗਾਂ ਤੋਂ ਬਾਅਦ ਇਸੇ ਇਲਾਕੇ ਨੂੰ ਆਪਣਾ ਕਰਮ ਖੇਤਰ ਬਣਾਉਂਦੇ ਨੇ। ਗੁਰੂ ਹਰਰਾਏ ਸਾਹਿਬ ਮਾਲਵਾ ਦੌਰੇ ਦੌਰਾਨ ਅਕਾਲ ਦੇ ਦਿਨਾਂ ਵਿੱਚ ਇਹਨਾਂ ਪਿੰਡਾਂ 'ਚ ਲੰਗਰ ਲਾਉਂਦੇ ਹਨ। ਗੁਰੂ ਤੇਗ ਬਹਾਦਰ ਜੀ ਆਪਣੇ ਮਾਲਵਾ ਦੇਸ਼ ਰਟਨ ਸਮੇਂ ਇਹਨਾਂ ਪਿੰਡਾਂ ਵਿੱਚ ਖੂਹ ਲਗਵਾਉਂਦੇ ਨੇ, ਰੁੱਖ ਲਗਾਉਂਦੇ ਨੇ ਤੇ ਲੋਕਾਂ ਨੂੰ ਮੱਝਾਂ, ਗਾਵਾਂ ਅਤੇ ਬਲਦ ਲੈਣ ਲਈ ਮਾਇਆ ਵੀ ਬਖਸ਼ਦੇ ਨੇ। ਸਿੱਖੀ ਇਸ ਮਾਰੂਥਲ ਦੇ ਵਿੱਚ ਨਿਰਮਲਤਾ, ਸੀਤਲਤਾ ਅਤੇ ਉੱਦਮ ਦਾ ਸਬੱਬ ਬਣਦੀ ਹੈ। ਮੁਗਲ ਸਥਾਪਤੀ ਦੇ ਭੈ ਦੀ ਹਨੇਰੀ ਕਦੇ-ਕਦੇ ਇੱਥੇ ਸਿੱਖੀ ਦੀਆਂ ਪੈੜਾਂ ਨੂੰ ਧੁੰਦਲਾ ਕਰ ਦਿੰਦੀ ਹੈ, ਪਰ ਰੁੱਤ ਆਉਣ ਸਮੇਂ ਕਰੀਰਾਂ ਦੇ ਇਹ ਸੂਹੇ ਫੁੱਲ ਫੇਰ ਤੋਂ ਖਿੜ ਆਉਂਦੇ ਨੇ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਦਮਦਮੇ ਦੀ ਧਰਤੀ ਤੇ ਨਿਵਾਸ ਕਰਦੇ ਹਨ ਤਾਂ ਜੰਗਾਂ ਯੁੱਧਾਂ ਦਾ ਝੁਲਦਾ ਝੱਖੜ ਕਿਧਰੇ ਪਿਛਾਂਹ ਰਹਿ ਜਾਂਦਾ ਹੈ। ਇੱਥੇ ਹਰ ਰੋਜ਼ ਬਾਣੀ ਪੜ੍ਹੀ ਜਾਂਦੀ ਹੈ। ਕਦੇ-ਕਦੇ ਗੁਰੂ ਸਾਹਿਬ ਆਪ ਵੀ ਆਸਾ ਦੀ ਵਾਰ ਦਾ ਅਲਾਪ ਲੈਂਦੇ ਹਨ, ਪਰ ਬਾਣੀ ਦੇ ਇਸ ਪ੍ਰਵਾਹ ਵਿੱਚ ਪੋਥੀ ਸਾਹਿਬ ਕਿਧਰੇ ਨਜ਼ਰ ਨਹੀਂ ਆਉਂਦੇ। ਅਨੰਦਪੁਰ ਦੇ ਤਿਆਗ ਸਮੇਂ ਗੁਰੂ ਸਾਹਿਬ ਗ੍ਰੰਥ ਪੋਥੀਆਂ ਲੈ ਕੇ ਚੱਲਦੇ ਹਨ ਤਾਂ ਹੜਿਆਈ ਸਰਸਾ ਸਭ ਕੁਝ ਰੋੜ ਕੇ ਲੈ ਜਾਂਦੀ ਹੈ, ਪਰਿਵਾਰ ਵਿਛੜ ਜਾਂਦਾ ਹੈ। ਅਖੀਰ ਮਾਛੀਵਾੜੇ ਦੇ ਜੰਗਲਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਕੰਡਿਆਲੇ ਰਾਹਾਂ ਉੱਪਰ ਇਕੱਲੇ ਤੁਰਦੇ ਨਜ਼ਰ ਆਉਂਦੇ ਨੇ। ਪੋਥੀ ਸਾਹਿਬ ਕਿੱਥੇ ਹੈ, ਕੋਈ ਨਹੀਂ ਜਾਣਦਾ। ਅੰਮ੍ਰਿਤਸਰੀ ਬੀੜ ਹਰਿਮੰਦਰ ਸਾਹਿਬ 'ਚ ਸਥਾਪਿਤ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੁਆਰਾ ਭਾਈ ਗੁਰਦਾਸ ਜੀ ਦੇ ਹੱਥੀਂ ਲਿਖਵਾਈ ਆਦਿ ਬੀੜ ਕਰਤਾਰਪੁਰ ਸਾਹਿਬ ਵਿਖੇ ਹੈ। ਬਾਬਾ ਧੀਰਮੱਲ ਇਸ ਬੀੜ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਪਾਸੋਂ ਕੀਰਤਪੁਰ ਸਾਹਿਬ ਦੇ ਮੁਕਾਮ ਤੇ ਲੈ ਚੁੱਕੇ ਹਨ। ਬਾਬਾ ਬਕਾਲਾ ਦੇ ਮੁਕਾਮ ਤੇ ਮੱਖਣ ਸ਼ਾਹ ਲੁਬਾਣਾ ਦੇ ਨੌਕਰ ਅਤੇ ਸਿੱਖ ਇਹ ਬੀੜ ਧੀਰਮੱਲ ਪਾਸੋਂ ਲੈ ਲੈਂਦੇ ਨੇ, ਪਰ ਗੁਰੂ ਤੇਗ ਬਹਾਦਰ ਜੀ ਮੁੜ ਇਸ ਨੂੰ ਦਰਿਆ ਬਿਆਸ ਦੀ ਬਰੇਤੀ ਕਿਨਾਰੇ ਧੀਰਮੱਲ ਨੂੰ ਸੌਂਪ ਆਉਂਦੇ ਨੇ। ਔਰੰਗਜ਼ੇਬ ਦੇ ਹੁਕਮ ਨਾਲ ਬਾਬਾ ਧੀਰਮੱਲ ਨੂੰ ਰਣਥੰਭੋਰ ਦੇ ਕਿਲ੍ਹੇ ਵਿੱਚ ਹਲਕਾ ਹਲਕਾ ਜ਼ਹਿਰ ਦੇ ਕੇ ਖਤਮ ਕਰ ਦਿੱਤਾ ਜਾਂਦਾ, ਪਰ ਉਹਦੇ ਪੁੱਤਰ ਰਾਮਚੰਦਰ ਨੂੰ ਦਿੱਲੀ ਚਾਂਦਨੀ ਚੌਂਕ 'ਚ ਸ਼ਹੀਦ ਕੀਤਾ ਜਾਂਦਾ। ਬਕਾਲੇ ਦੀ ਗੱਦੀ ਉੱਪਰ ਔਰੰਗਜ਼ੇਬ ਦੀ ਕਰੋਪੀ ਦੇਖ ਕੇ ਰਾਮਚੰਦਰ ਦਾ ਪੁੱਤਰ ਸੋਢੀ ਭਾਰਮੱਲ ਕਰਤਾਰਪੁਰ ਨੂੰ ਆਪਣਾ ਮੁਕਾਮ ਬਣਾਉਂਦਾ ਹੈ। ਇਹਦੇ ਨਾਲ ਹੀ ਆਦਿ ਬੀੜ ਕਰਤਾਰਪੁਰੀ ਬੀੜ ਹੋ ਜਾਂਦੀ ਹੈ। ਮਤਲਬ ਕਿ ਸੋਢੀ ਭਾਰਮੱਲ ਖਾਲਸਾ ਪੰਥ ਦੀ ਸਾਜਣਾ ਤੋਂ ਪਹਿਲੇ ਸਾਲਾਂ ਵਿੱਚ ਹੀ ਕਾਲਵਸ ਹੋ ਚੁੱਕਾ ਹੈ। ਇੱਥੇ ਬੈਠ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਨਵੀਂ ਬੀੜ ਤਿਆਰ ਕਰਵਾਉਂਦੇ ਹਨ। ਭਾਵੇਂ ਕਿ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵਾਲੀਆਂ ਬੀੜਾਂ ਉਹਨਾਂ ਦੇ ਆਪਣੇ ਜੀਵਨ ਕਾਲ ਵਿੱਚ ਹੀ ਮਿਲਦੀਆਂ ਹਨ, ਪਰ ਮੰਨਿਆ ਜਾਂਦਾ ਕਿ ਗੁਰੂ ਸਾਹਿਬ ਇੱਥੇ ਬੈਠ ਕੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਵਿੱਚ ਪਹਿਲੀ ਵਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਕਰਦੇ ਹਨ। ਇਹ ਬੀੜ ਭਾਈ ਮਨੀ ਸਿੰਘ ਦੇ ਹੱਥੀਂ ਅੰਕਿਤ ਹੁੰਦੀ ਹੈ। ਇਸੇ ਬੀੜ ਦੇ ਹੀ ਚਾਰ ਉਤਾਰੇ ਬਾਬਾ ਦੀਪ ਸਿੰਘ ਜੀ ਦੇ ਹੱਥੀਂ ਹੁੰਦੇ ਹਨ। ਇਸੇ ਦਮਦਮੀ ਬੀੜ ਨੂੰ ਬਾਅਦ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਦਰਜਾ ਹਾਸਲ ਹੁੰਦਾ ਹੈ। ਸਾਬੋ ਕੀ ਤਲਵੰਡੀ ਵਿੱਚ ਆਪਣੇ ਲੰਮੇ ਪੜਾਅ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਐਲਾਨ ਕਰਦੇ ਨੇ ਕਿ ਅਸਾਂ ਦੱਖਣ ਨੂੰ ਕੂਚ ਕਰਨਾ ਹੈ। ਸਿੱਖਾਂ ਨੂੰ ਹੁਕਮਨਾਮੇ ਪਹੁੰਚਾਏ ਜਾਂਦੇ ਨੇ। ਦੱਖਣ ਨੂੰ ਕੂਚ ਦੀਆਂ ਤਿਆਰੀਆਂ ਸਿੱਖਾਂ ਨੂੰ ਉਦਾਸ ਕਰਦੀਆਂ ਹਨ। ਉਹ ਹੌਂਕਾ ਲੈ ਕੇ ਇਹ ਆਖਦੇ ਨੇ ਕਿ ਮਹਾਰਾਜ, ਭੱਠ ਪਈ ਦੱਖਣ ਦਾ ਨਾਂ ਕਿਉਂ ਲੈਂਦੇ ਹੋ? ਅੱਗਿਓਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਉਹਨਾਂ ਨੂੰ ਆਖਦੇ ਨੇ ਕਿ ਇੰਜ ਨਾ ਕਹੋ, ਦੱਖਣ ਅਸਾਂ ਨੂੰ ਪਿਆਰਾ ਹੈ, ਦੱਖਣ ਅਸਾਂ ਜ਼ਰੂਰ ਜਾਣਾ ਹੈ।
ਦੱਖਣ ਨੂੰ ਕੂਚ ਕਰਨ ਦੇ ਹੁਕਮਨਾਮੇ ਰਮਦਾਸ ਵਿਖੇ ਭਾਈ ਕੋਇਰ ਨੂੰ, ਅੰਮ੍ਰਿਤਸਰ ਵਿਖੇ ਭਾਈ ਮਨੀ ਸਿੰਘ ਨੂੰ ਅਤੇ ਭਾਈ ਰੂਪੇ ਵਿਖੇ ਭਾਈ ਧਰਮ ਸਿੰਘ ਨੂੰ ਲਿਖੇ ਜਾਂਦੇ ਹਨ। ਅਸਾਂ ਦੱਖਣ ਨੂੰ ਕੂਚ ਕੀਤਾ ਹੈ, ਜਿਹਨੇ ਸਿੱਖ ਸਾਡੇ ਨਾਲ ਚੱਲਣਾ ਹੋਏ ਤਿਨ ਹੁਕਮ ਦੇਖਦਿਆਂ ਹਜੂਰ ਆਵਣਾ, ਮੇਰੀ ਤੁਸਾਂ ਉੱਪਰ ਖੁਸ਼ੀ ਹੈ। ਇਹਨਾਂ ਹੁਕਮਨਾਮਿਆਂ ਦੇ ਉੱਪਰ ਮਿਤੀ 20 ਕੱਤਕ ਸੰਮਤ 1763 ਦਰਜ ਹੈ। ਜਗ੍ਹਾ ਜਗ੍ਹਾ ਤੋਂ ਸਿੱਖ ਸੇਵਕ ਪਰਿਵਾਰਾਂ ਸਮੇਤ ਆਣ ਪਹੁੰਚਦੇ ਨੇ। ਭੱਟ ਸਰੂਪ ਸਿੰਘ ਕੋਸ਼ਿਸ਼ ਇਹਨਾਂ ਦੇ ਨਾਮ ਹੈ ਜੋ ਉਹ ਲਿਖਦਾ ਕਿ ਰਾਮਦਾਸੋਂ ਬਾਬੇ ਬੁੱਢੇ ਕਾ ਗੁਰਬਖਸ਼ ਸਿੰਘ ਆਇਆ, ਸੰਗਤ ਕੋ ਗੈਲ ਲੈ ਕੇ। ਅੰਮ੍ਰਿਤਸਰ ਸੇ ਭਾਈ ਮਨੀ ਸਿੰਘ, ਭਾਈ ਭੂਪਤ ਸਿੰਘ, ਗੁਲਜ਼ਾਰ ਸਿੰਘ ਕੋ ਸਾਥ ਲੈ ਕੇ ਆਇਆ। ਢਿਲਵਾਂ ਸੇ ਸੋਢੀ ਕਮਲ ਨੈਣ ਆਇਆ, ਬੇਟੇ ਅਭੈ ਸਿੰਘ ਕੋ ਸਾਥ ਲੈ ਕੇ। ਦਬੁਰਜੀ ਉਦੋਂ ਕਰਨ ਵਾਲੀ ਸੇ ਗੁਰਦਾਸ ਸਿੰਘ ਆਇਆ, ਬੇਟੇ ਸਰੂਪ ਸਿੰਘ ਕੋ ਸਾਥ ਲੈ ਕੇ। ਭਾਈ ਚੱਕ ਸੇ ਭਾਈ ਰਾਮ ਸਿੰਘ ਆਇਆ, ਭਾਈ ਦਿਆਲ ਸਿੰਘ ਕੋ ਗੈਲ ਲੈ ਕੇ। ਸੋਧਰੇ ਸੇ ਭਾਈ ਬਜਰ ਸਿੰਘ ਆਇਆ, ਸਿੱਖ ਸੰਗਤ ਕੋ ਸਾਥ ਲੈ ਕੇ। ਫੂਲ ਤੇ ਰਾਮ ਸਿੰਘ ਆਇਆ, ਭਾਈ ਤਰਲੋਕ ਸਿੰਘ ਕੋ ਗੈਲ ਲੈ ਕੇ। ਭੁੱਚੋ ਨਗਰੀ ਸੇ ਭਾਈ ਗੋਦੜੀਆ ਸਿੰਘ ਆਇਆ, ਸਿੱਖ ਸੰਗਤ ਕੋ ਗੈਲ ਲੈ ਕੇ। ਅਬਲੂ ਮਹਿਮੇ ਸੇ ਦਾਨ ਸਿੰਘ ਆਇਆ, ਆਪਣੀ ਇਸਤਰੀ ਸਭਰਾਈ ਕੋ ਗੈਲ ਲੈ ਕੇ। ਸਭਨਾ ਆਏ ਸਤਿਗੁਰਾਂ ਕਾ ਦਰਸ਼ਨ ਪਾਇਆ, ਆਪੋ ਆਪਣੀ ਭੇਟਾ ਚਾੜੀ। ਇਹ ਲਿਖਿਆ ਨਾ ਹੁਕਮਨਾਮਿਆਂ 'ਚ। ਪਦਮ ਅਤੇ ਗਰਜਾ ਸਿੰਘ 1986 176। ਇਹਨਾਂ ਸੰਗਤਾਂ ਦੀ ਹਾਜ਼ਰੀ ਵੇਖ ਕੇ ਗੁਰੂ ਗੋਬਿੰਦ ਸਿੰਘ ਜੀ ਇੱਕ ਮਾਝ ਰਚਦੇ ਨੇ। ਕੀ ਹੈ ਉਹ ਮਾਝ? ਲੱਖੀ ਜੰਗਲ ਖਾਲਸਾ ਆਏ ਦੀਦਾਰ ਦਿੱਤੋ ਨੇ, ਸੁਣ ਕੇ ਸੱਦ ਮਾਹੀ ਦਾ ਮੇਹੀ ਪਾਣੀ ਘਾਹ ਮੁੱਤੋ ਨੇ। ਕਿਸੇ ਨਾਲ ਨਾ ਰਲੀਆ ਕਾਈ ਕੋਈ ਸ਼ੌਕ ਪਇਓ ਨੇ, ਗਿਆ ਫਿਰਾਕ ਮਿਲਿਆ ਮਿਤ ਮਾਹੀ ਤਾਹੀ ਸ਼ੁਕਰ ਕੀਤੋ ਨੇ। ਕੂਚ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਭਾਈ ਮਨੀ ਸਿੰਘ ਜੀ ਨੂੰ ਅਖੰਡ ਪਾਠ ਸਾਹਿਬ ਕਰਨ ਲਈ ਆਖਦੇ ਹਨ। 3 ਦਿਨ ਪਾਠ ਹੁੰਦਾ ਹੈ। ਗੁਰੂ ਅਰਜਨ ਦੇਵ ਜੀ ਦੁਆਰਾ ਰਾਗ ਟੋਡੀ ਵਿੱਚ ਉਚਾਰੇ ਸ਼ਬਦ ਦਾ ਹੁਕਮਨਾਮਾ ਲਿਆ ਜਾਂਦਾ ਹੈ, ਜੋ ਕਿ ਇਸ ਪ੍ਰਕਾਰ ਹੈ। ਟੋਡੀ ਮਹੱਲਾ ਪੰਜਵਾਂ। ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਤਾਂ ਦੋਸਤੋ, ਅਖੀਰ ਕੂਚ ਦਾ ਨਗਾਰਾ ਵੱਜਦਾ ਹੈ। ਕੋਈ 100 ਸਿੰਘ ਦੱਖਣ ਵੱਲ ਕੂਚ ਕਰਨ ਲਈ ਤਿਆਰੇ ਕੱਸ ਲੈਂਦੇ ਨੇ। ਦਮਦਮੇ ਦੀ ਧਰਤੀ ਤੇ ਉਸ ਵੇਲੇ ਊਠਾਂ, ਘੋੜਿਆਂ, ਬਲਦਾਂ ਤੇ ਗੜਬੈਲਾਂ ਦੀ ਘੁੰਮਕਾਰ ਹੈ। ਨਗੌਰੀ ਬਲਦਾਂ ਦੇ ਗਲ ਵਿੱਚ ਘੁੰਗਰੂਆਂ ਦੇ ਪਟੇ ਛਣਕਦੇ ਨੇ ਤੇ ਭਾਅ ਲੱਦਣ ਲਈ ਬਿਠਾਈਆਂ ਊਂਠਣੀਆਂ ਉੱਚੀ ਉੱਚੀ ਅਰੜਾਉਂਦੀਆਂ ਨੇ। ਘੋੜਿਆਂ ਦੇ ਦਲ ਖਾਮੋਸ਼ ਖੜੇ ਆਪਣੀਆਂ ਕਾਲੀਆਂ ਅੱਖਾਂ ਨਾਲ ਇਹ ਸਭ ਵੇਖਦੇ ਨੇ।
ਕਦੇ-ਕਦੇ ਹੀ ਉਹ ਵੀ ਕੰਨ ਖੜ੍ਹੇ ਕਰਕੇ ਨਾਸਾਂ ਫਰਕਦੇ ਹਨ ਤੇ ਪੌੜਾਂ ਨਾਲ ਮਿੱਟੀ ਖੁਰਚਦੇ ਹਨ, ਜਿਵੇਂ ਕੂਚ ਲਈ ਕਾਹਲੇ ਪੈ ਰਹੇ ਹੋਣ। ਸਿੰਘ ਸ਼ਾਮਿਆਨੇ, ਕਨਾਤਾਂ, ਸਫਰੀ ਤੰਬੂ, ਲੰਗਰ ਦੀਆਂ ਦੇਗਾਂ, ਬਰਤਨ, ਰਸਦ ਆਦਿ ਗੱਡਿਆਂ ਉੱਪਰ ਲੱਦ ਕੇ ਪਹਿਲਾਂ ਹੀ ਅਗਲੇਰੇ ਪੜਾਅ ਲਈ ਕੂਚ ਕਰ ਜਾਂਦੇ ਹਨ। ਨਗਾਰਾ ਲਗਾਤਾਰ ਵੱਜਦਾ ਹੈ, ਜਿਸ ਦੀ ਆਵਾਜ਼ ਨਾਲ ਰਾਏ ਡੱਲਾ, ਫਤਿਹ ਸਿੰਘ ਅਤੇ ਰਾਮ ਸਿੰਘ ਜਿਹੇ ਜ਼ਿਮੀਂਦਾਰਾਂ ਨੂੰ ਦਿਲ ਡੁੱਬਦਾ ਮਹਿਸੂਸ ਹੁੰਦਾ ਹੈ। ਉਹ ਬੇਦਿਲੀ ਨਾਲ ਕੂਚ ਦੀਆਂ ਤਿਆਰੀਆਂ ਵੱਲ ਵੇਖਦੇ ਨੇ। ਕੂਚ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਮੰਜੀ ਸਾਹਿਬ ਦੇ ਸਥਾਨ ਤੇ ਨਮਸਕਾਰ ਕਰਦੇ ਹਨ। ਇਹ ਸਥਾਨ ਦਮਦਮਾ ਸਾਹਿਬ ਦੀ ਧਰਤੀ ਉੱਪਰ ਗੁਰੂ ਤੇਗ ਬਹਾਦਰ ਜੀ ਦੇ ਆਗਮਨ ਦੀ ਪਵਿੱਤਰ ਯਾਦਗਾਰ ਹੈ। ਗੁਰੂ ਜੀ ਦੀ ਆਗਿਆ ਨਾਲ ਭਾਈ ਦੇਸਾ ਸਿੰਘ ਮੰਜੀ ਸਾਹਿਬ ਦੀ ਸੇਵਾ ਸੰਭਾਲਦਾ ਹੈ। ਅਰਦਾਸਾਂ ਸੋਧ ਕੇ ਭਾਈ ਮਨੀ ਸਿੰਘ ਅਤੇ ਭਾਈ ਰਾਮ ਕੋਇਰ ਘੋੜਿਆਂ ਉੱਪਰ ਸਵਾਰ ਹੁੰਦੇ ਹਨ। ਜੈਕਾਰਿਆਂ ਦੀ ਗੂੰਜ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਪਣੇ ਘੋੜੇ ਦੀ ਲਗਾਮ ਫੜ ਕੇ ਆਖਦੇ ਹਨ ਕਿ ਚੱਲ ਜਾਨ ਭਾਈ, ਤਾਂ ਸੰਗਤ ਦੀਆਂ ਧਾਹਾਂ ਨਿਕਲ ਜਾਂਦੀਆਂ ਨੇ। ਭਾਈ ਅਜਮੇਰ ਸਿੰਘ ਨੇਜਾ ਫੜ ਕੇ ਤੱਤੇ ਰੇਤੇ ਵਿੱਚ ਗੁਰੂ ਸਾਹਿਬ ਦੇ ਘੋੜੇ ਦੇ ਅੱਗੇ ਅੱਗੇ ਦੌੜਿਆ ਜਾਂਦਾ ਹੈ। ਭਾਈ ਮਾਨ ਸਿੰਘ ਨਿਹੰਗ ਸਰਬਲੋਹ ਨਾਲ ਮੜ੍ਹਿਆ ਘੋੜੇ ਉੱਪਰ ਉੱਡਦਾ ਜਾ ਰਿਹਾ ਹੈ। ਭਾਈ ਮਲਿਆਗਰ ਸਿੰਘ ਆਪਣੇ ਨਿਰਮਲਾ ਵੇਸ ਵਿੱਚ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਾ ਤੁਰਿਆ ਜਾਂਦਾ ਹੈ। ਭਾਈ ਧਰਮ ਸਿੰਘ ਤੇ ਪਰਮ ਸਿੰਘ ਨੇ ਗੁਰੂ ਸਾਹਿਬ ਜੀ ਦੇ ਬਖਸ਼ੇ ਹੋਏ ਸ਼ਸਤਰ ਆਪਣੇ ਸਿਰਾਂ ਦੇ ਉੱਪਰ ਚੁੱਕੇ ਹੋਏ ਨੇ। ਮਾਤਾ ਭਾਗੋ ਆਪਣਾ ਨੇਜਾ ਹੱਥ ਵਿੱਚ ਫੜੀ ਮਾਤਾ ਸਾਹਿਬਾਨ ਦੀ ਸਵਾਰੀ ਦੇ ਨਾਲ ਨਾਲ ਆ ਰਹੀ ਹੈ। ਮਾਤਾ ਸਾਹਿਬ ਕੌਰ ਪੰਜੇ ਸ਼ਸਤਰ ਸਜਾਈ ਘੋੜੇ ਉੱਪਰ ਸਵਾਰ ਹੈ। ਕਾਫਲੇ ਦੇ ਵਿਚਕਾਰ ਸ਼ਸਤਰਾਂ ਦੀ ਸਵਾਰੀ ਜਾ ਰਹੀ ਹੈ। ਤੀਰਾਂ, ਤਲਵਾਰਾਂ, ਨੇਜਿਆਂ, ਬੰਦੂਕਾਂ ਤੇ ਪਿਸਤੌਲਾਂ ਨੂੰ ਚੰਦੋਆ ਤਾਣ ਕੇ ਗੱਡਿਆਂ ਉੱਪਰ ਸਜਾਇਆ ਹੈ। ਸ਼ਸਤਰਾਂ ਉੱਪਰ ਲਗਾਤਾਰ ਚਵਰ ਕੀਤਾ ਜਾਂਦਾ। ਸਾਰੀ ਸੰਗਤ ਤਲਵੰਡੀ ਦੀ ਜੂਹ ਤੱਕ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਕਾਫਲੇ ਨੂੰ ਵਿਦਾ ਕਰਨ ਆਉਂਦੀ ਹੈ। ਔਰਤਾਂ ਆਪਣੇ ਬੱਚਿਆਂ ਨੂੰ ਲੈ ਕੇ ਬਾਰ-ਬਾਰ ਗੁਰੂ ਸਾਹਿਬ ਦੀ ਸਵਾਰੀ ਅੱਗੇ ਡਿੱਗ ਕੇ ਮੱਥਾ ਟੇਕਦੀਆਂ ਹਨ। ਹਥਿਆਰਬੰਦ ਸਿੰਘ ਜਦ ਸੰਗਤਾਂ ਨੂੰ ਪਿਛਾਂਹ ਹੋਣ ਲਈ ਆਖਦੇ ਹਨ ਤਾਂ ਕਈਆਂ ਦੇ ਭੋਛਣ ਕੰਡਿਆਲੇ ਝਾੜਾਂ ਨਾਲ ਅੜ ਜਾਂਦੇ ਨੇ। ਮਾਰੂਥਲ ਵਿੱਚ ਇੱਕ ਭਿਆਨਕ ਬਿਰਾਨਗੀ ਛਾ ਜਾਂਦੀ ਹੈ। ਲੱਖੀ ਜੰਗਲ ਦੇ ਝਾੜਾਂ ਵਿੱਚ ਲੁਕੇ ਪੰਛੀ ਵੀ ਸਹਿ ਕੇ ਖਾਮੋਸ਼ ਹੋ ਜਾਂਦੇ ਨੇ। ਰੇਤੇ ਵਿੱਚ ਖੇਡਦੇ ਫਿਰਦੇ ਬੱਚੇ ਭੱਜ ਕੇ ਆਪਣੀਆਂ ਮਾਵਾਂ ਦੀਆਂ ਘੱਗਰੀਆਂ ਨੂੰ ਆਣ ਚਿੰਬੜਦੇ ਨੇ। ਕਾਫਲੇ ਦੇ ਅੱਗੇ ਤੁਰਨ ਵਾਲੇ ਘੋੜਿਆਂ ਦੇ ਪੌੜ ਥੰਮਦੇ ਨਹੀਂ, ਅੱਗੇ ਹੀ ਅੱਗੇ ਵਧਦੇ ਜਾਂਦੇ ਹਨ। ਕਾਫਲਾ ਹੁਣ ਦੂਰ ਦੁਮੇਲ ਉੱਪਰ ਧੂੜ ਦਾ ਇੱਕ ਉੱਡਦਾ ਗੁਬਾਰ ਨਜ਼ਰ ਆਉਂਦਾ ਹੈ। ਸੰਗਤਾਂ ਰੇਤੇ ਦੀ ਮੁੱਠ ਨੂੰ ਹਿੱਕ ਨਾਲ ਲਾਈ ਕਲਗੀਆਂ ਵਾਲੇ ਨੂੰ ਦਿਲ ਵਿੰਨ੍ਹਵੀਆਂ ਹਾਕਾਂ ਮਾਰਦੀਆਂ ਹਨ, ਪਰ ਗੁਰੂ ਹਮੇਸ਼ਾ ਲਈ ਜਾ ਚੁੱਕਾ ਹੈ ਪੰਜਾਬ ਦੀ ਧਰਤੀ ਉੱਪਰ ਮੁੜ ਕਦੇ ਨਾ ਪਰਤਣ ਲਈ। ਗੁਰੂ ਪਿਆਰਿਓ, ਹੁਣ ਆਪਾਂ ਗੱਲ ਕਰਦੇ ਹਾਂ ਦੱਖਣ ਦੇ ਰਹੱਸ ਦੀ।
ਤਲਵੰਡੀ ਸਾਬੋ ਦੇ ਮੁਕਾਮ ਤੇ ਲੰਮਾ ਅਰਸਾ ਰੁਕੇ ਰਹਿਣ ਉਪਰੰਤ ਗੁਰੂ ਗੋਬਿੰਦ ਸਿੰਘ ਜੀ ਨੇ ਹਜ਼ਾਰਾਂ ਮੀਲ ਦੂਰ ਦੱਖਣ ਦੇਸ਼ ਜਾਣ ਦਾ ਫੈਸਲਾ ਕਿਉਂ ਕੀਤਾ? ਬਹੁਤੇ ਸਿੱਖ ਉਹਨਾਂ ਦੇ ਦੱਖਣ ਜਾਣ ਦੇ ਵਿਚਾਰ ਨਾਲ ਖੁਸ਼ ਨਹੀਂ ਸਨ। ਫੇਰ ਵੀ ਗੁਰੂ ਸਾਹਿਬ ਨੇ ਇਹ ਵਿਚਾਰ ਤਿਆਗਿਆ ਨਹੀਂ। ਆਖਰ ਉਹ ਕਿਹੜੀ ਵਜ੍ਹਾ ਸੀ ਕਿ ਉਹਨਾਂ ਨੇ ਰਸਤੇ ਦੀਆਂ ਦੁਸ਼ਵਾਰੀਆਂ ਝੱਲ ਕੇ ਵੀ ਇਹ ਸਫ਼ਰ ਜਾਰੀ ਰੱਖਿਆ? ਅੱਜ ਤੱਕ ਗੁਰੂ ਸਾਹਿਬ ਜੀ ਦੇ ਦੱਖਣ ਜਾਣ ਦੀ ਅਨਿਵਾਰਤਾ ਦੀ ਵਿਆਖਿਆ ਕਰਦਾ ਕੋਈ ਵੀ ਇਤਿਹਾਸਕ ਦਸਤਾਵੇਜ਼ ਸਾਹਮਣੇ ਨਹੀਂ ਆਇਆ। ਜੋ ਵੀ ਹੈ ਉਹ ਮਹਿਜ਼ ਇਤਿਹਾਸਕਾਰਾਂ ਦੇ ਅੰਦਾਜ਼ੇ ਹਨ। ਇਹਨਾਂ ਅੰਦਾਜ਼ਿਆਂ ਵਿੱਚੋਂ ਇੱਕ ਹੈ ਕਿ ਔਰੰਗਜ਼ੇਬ ਨਾਲ ਮੁਲਾਕਾਤ ਦਾ ਵਿਚਾਰ ਜੋ ਉਸ ਵੇਲੇ ਦੱਖਣ ਵਿੱਚ ਸੀ, ਭਾਈ ਦਇਆ ਸਿੰਘ ਦੇ ਹੱਥ ਜ਼ਫਰਨਾਮਾ ਪੱਤਰ ਭੇਜ ਦੇਣ ਉਪਰੰਤ ਇਸ ਮੁਲਾਕਾਤ ਦੀ ਅਨਿਵਾਰਤਾ ਕੀ ਸੀ? ਇਸ ਬਾਰੇ ਅੱਗੋਂ ਕਈ ਅਨੁਮਾਨ ਨੇ। ਖੁਦ ਔਰੰਗਜ਼ੇਬ ਦੁਆਰਾ ਲਿਖਵਾਏ ਗਏ ਸਰਕਾਰੀ ਫਰਮਾਨ ਅਤੇ ਪੱਤਰ ਇਸ ਗੱਲ ਨੂੰ ਸਪਸ਼ਟ ਰੂਪ ਵਿੱਚ ਬਿਆਨ ਕਰਦੇ ਹਨ ਕਿ ਬਾਦਸ਼ਾਹ ਗੁਰੂ ਸਾਹਿਬ ਨਾਲ ਮੁਲਾਕਾਤ ਕਰਨਾ ਚਾਹੁੰਦਾ ਸੀ। ਇਸ ਲਈ ਉਸ ਨੇ ਗੁਰੂ ਜੀ ਦੇ ਕਾਫਲੇ ਦੇ ਸਰਕਾਰੀ ਪੱਧਰ ਉੱਤੇ ਸੁਰੱਖਿਆ ਦੇ ਇੰਤਜ਼ਾਮ ਕਰਨ ਲਈ ਹੁਕਮ ਦਿੱਤੇ। ਲਾਹੌਰ ਦੇ ਨਾਇਬ ਗਵਰਨਰ ਮੁਨਾਇਮ ਖਾਨ ਨੂੰ ਲਿਖੇ ਇੱਕ ਪੱਤਰ ਵਿੱਚ ਉਸਨੇ ਲਿਖਿਆ ਕਿ ਸ਼ਾਹੀ ਹੁਕਮ ਦੀ ਪ੍ਰਾਪਤੀ ਤੋਂ ਬਾਅਦ ਉਸ ਨੂੰ ਇਹ ਪ੍ਰਬੰਧ ਕਰਨ ਦਾ ਹੁਕਮ ਕੀਤਾ ਜਾਂਦਾ ਕਿ ਇੱਕ ਭਰੋਸੇਮੰਦ ਵਿਅਕਤੀ ਜਿਹਦੇ ਵਿੱਚ ਹੁਸ਼ਿਆਰੀ ਅਤੇ ਚੌਕਸੀ ਹੋਵੇ, ਉਕਤ ਗੁਰੂ ਗੋਬਿੰਦ ਸਿੰਘ ਜੀ ਨੂੰ ਗਦਾਦਾਰ ਅਤੇ ਮਨਸਬਦਾਰ ਸਮੇਤ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਾਹੀ ਦਰਬਾਰ ਦੇ ਵਿੱਚ ਲਿਆਂਦਾ ਜਾਵੇ। ਤਾਂ ਗੁਰੂ ਪਿਆਰਿਓ, ਇਸ ਮੁਲਾਕਾਤ ਨੂੰ ਸੰਭਵ ਬਣਾਉਣ ਲਈ ਮਨਸਬਦਾਰ ਸ਼ੇਖ ਯਾਰ ਮੁਹੰਮਦ ਅਤੇ ਦੋ ਗੁਰਜ ਬਰਦਾਰਾਂ ਨੂੰ ਪੰਜਾਬ ਭੇਜਿਆ ਗਿਆ। ਇਹਨਾਂ ਅਹਿਲਕਾਰਾਂ ਦੇ ਆਉਣ ਦੀ ਸੂਚਨਾ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਨੇ ਕਾਲਿਆਸ ਵਿਖੇ ਗੁਰੂ ਸਾਹਿਬ ਨੂੰ ਦਿੱਤੀ। ਇਹਨਾਂ ਕਿਹਾ, ਮਹਾਰਾਜ, ਬਾਦਸ਼ਾਹ ਔਰੰਗਜ਼ੇਬ ਨੇ ਆਪਣੀ ਤਰਫ ਤੇ ਇੱਕ ਪੱਤਰ ਕਾ ਕੁਰਾਨ ਦੀ ਜਿਲਦ ਕੇ ਉੱਪਰ ਲਿਖਵਾਏ ਕਾਜੀ ਕੋ ਦੇ ਕੇ ਇਸਕੇ ਹਮਰਾਹ ਦੋ ਗੁਰਜ ਬਰਦਾਰ ਦੇ ਕੇ ਦਿੱਲੀ ਕੀ ਤਰਫ ਰਵਾਨਾ ਕਰ ਦਿਏ ਥੇ। ਤਾਂ ਇਹ ਗੱਲਬਾਤ ਹੈ ਜਿਹੜੀ ਸਾਰੀ ਪਦਮ ਤੇ ਗਰਜਾ ਸਿੰਘ 1986 ਪੇਜ ਨੰਬਰ 178 ਦੇ ਉੱਪਰ ਲਿਖੀ ਹੋਈ ਹੈ। ਤਾਂ ਆਪਣੇ ਇੱਕ ਹੋਰ ਪੱਤਰ ਵਿੱਚ ਔਰੰਗਜ਼ੇਬ ਨੇ ਸੂਬਾ ਸਰਹੰਦ ਵਜ਼ੀਰ ਖਾਨ ਨੂੰ ਲਿਖਿਆ ਸੀ ਕਿ ਉਹ ਗੁਰੂ ਸਾਹਿਬ ਦੇ ਦੱਖਣ ਆਉਣ ਦੇ ਖਰਚ ਲਈ ਉਹਨਾਂ ਦੀ ਜ਼ਬਤ ਕੀਤੀ ਜਾਇਦਾਦ ਅਨੰਦਪੁਰ ਸਾਹਿਬ ਦੇ ਵਿੱਚੋਂ ਅਦਾਇਗੀ ਕਰੇ ਅਤੇ ਆਪਣੇ ਇਲਾਕੇ ਵਿੱਚ ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਲਵੇ। ਇਤਿਹਾਸ ਦੀ ਕੈਸੀ ਵਿਡੰਬਣਾ ਸੀ ਇਹ। ਗਿਆਨੀ ਗਿਆਨ ਸਿੰਘ, ਕਰਤਾਰ ਸਿੰਘ ਕਲਾਸਵਾਲੀਆ ਅਤੇ ਹਰੀ ਰਾਮ ਗੁਪਤਾ ਜਿਹੇ ਇਤਿਹਾਸਕਾਰਾਂ ਦਾ ਅਨੁਮਾਨ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਰਾਠਿਆਂ ਦੇ ਸੱਦੇ ਉੱਤੇ ਦੱਖਣ ਗਏ ਸਨ ਤਾਂ ਜੋ ਉਹਨਾਂ ਨਾਲ ਗੱਠਜੋੜ ਕਰਕੇ ਮੁਗਲ ਰਾਜ ਵਿਰੁੱਧ ਇੱਕ ਸਾਂਝੀ ਲੜਾਈ ਲੜੀ ਜਾ ਸਕੇ। ਜਿਵੇਂ ਕਿ ਆਉਂਦਾ ਏ, ਕੌਮ ਜਿਉਂਦੀ ਇੱਕ ਮਰਹੱਟਿਆਂ ਦੀ, ਨਾਲ ਉਹਨਾਂ ਦੇ ਮਿਲਣਾ ਚਾਹਿਆ ਗੁਰੂ ਜੀ, ਨਾਲੇ ਸੰਭਾ ਜੀ ਨੇ ਲਿਖ ਭੇਜਿਆ ਸੀ, ਉਹ ਪਾਸ ਮੁਰਾਸਲਾ ਆਇਆ ਗੁਰੂ ਜੀ, ਹੋਰ ਸੋਚ ਸੋਚਾਂ ਦਿਲੋਂ ਲੰਮੀਆਂ ਕਈ, ਜਾਣਾ ਦੱਖਣ ਵੱਲ ਆਖ ਸੁਣਾਇਆ ਗੁਰੂ ਜੀ। ਇਹ ਕਰਤਾਰ ਸਿੰਘ ਕਲਾਸਵਾਲੀਆ ਲਿਖਦਾ ਹੈ। ਕਰਤਾਰ ਸਿੰਘ ਕਲਾਸਵਾਲੀਆ ਅਨੁਸਾਰ ਸੰਭਾ ਜੀ ਨੇ ਗੁਰੂ ਸਾਹਿਬ ਜੀ ਨੂੰ ਇੱਕ ਪੱਤਰ ਭੇਜਿਆ ਸੀ, ਜਿਸ ਦੇ ਜਵਾਬ ਵਿੱਚ ਉਹ ਦੱਖਣ ਗਏ ਸਨ, ਪਰ ਇਹ ਪੂਰਾ ਸੱਚ ਨਹੀਂ। ਸੰਗਮੇਸ਼ਵਰ ਦੇ ਸਥਾਨ ਉੱਪਰ ਔਰੰਗਜ਼ੇਬ ਦੀ ਫੌਜ ਨੇ ਸੰਭਾ ਜੀ ਨੂੰ 1689 ਵਿੱਚ ਹੀ ਕਤਲ ਕਰ ਦਿੱਤਾ ਸੀ। ਉਸ ਦਿਨ ਤੋਂ ਹੀ ਉਸ ਦੀ ਪਤਨੀ ਅਤੇ ਪੁੱਤਰ ਸਾਹੂ ਜੀ ਔਰੰਗਜ਼ੇਬ ਦੀ ਕੈਦ ਵਿੱਚ ਸਨ। ਉਸ ਦੇ ਭਾਈ ਰਾਜਾ ਰਾਮ ਨੇ ਜਿੰਜੀ ਵਿੱਚ ਕੈਦ ਕੱਟਣ ਉਪਰੰਤ ਸਤਾਰਾ ਦੇ ਕਿਲ੍ਹੇ ਤੇ ਮੁੜ ਕਬਜ਼ਾ ਕਰ ਲਿਆ ਸੀ। ਜਿਸ ਵੇਲੇ ਮੁਗਲ ਅਤੇ ਪਹਾੜੀ ਫੌਜਾਂ ਦਸੰਬਰ 1705 ਵਿੱਚ ਗੁਰੂ ਸਾਹਿਬ ਦਾ ਪਿੱਛਾ ਕਰ ਰਹੀਆਂ ਸਨ, ਔਰੰਗਜ਼ੇਬ ਦੱਖਣ ਵਿੱਚ ਮਰਾਠਾ ਕਿਲ੍ਹਿਆਂ ਉੱਪਰ ਦੁਬਾਰਾ ਕਬਜ਼ਾ ਕਰਨ ਲਈ ਹੱਫ ਰਿਹਾ ਸੀ। ਉਹ ਮਰਾਠਿਆਂ ਨਾਲ ਸਮਝੌਤੇ ਦੀ ਰਾਹ ਤੁਰਦਾ, ਪਰ ਬਾਰ-ਬਾਰ ਆਪਣੇ ਹੀ ਵਾਅਦਿਆਂ ਤੋਂ ਮੁੱਕਰ ਜਾਂਦਾ। ਇਹ ਉਹਦੀ ਸ਼ਖਸੀਅਤ ਦਾ ਐਸਾ ਨੁਕਸ ਸੀ ਜਿਸ ਲਈ ਗੁਰੂ ਸਾਹਿਬ ਜੀ ਨੇ ਉਸ ਨੂੰ ਪੈਮਾ ਸ਼ਿਕਨ ਆਖਿਆ ਹੈ। ਗੁਰੂ ਸਾਹਿਬ ਨੂੰ ਅੰਦਾਜ਼ਾ ਸੀ ਕਿ ਦੱਖਣ ਨੇ ਔਰੰਗਜ਼ੇਬ ਨੂੰ ਹੰਭਾ ਦਿੱਤਾ ਤੇ ਰਾਜਪੂਤਾਨਾ ਉਹਦੇ ਹੱਥਾਂ ਵਿੱਚੋਂ ਖਿਸਕ ਰਿਹਾ ਹੈ। ਗੁਰੂ ਸਾਹਿਬ ਦੀ ਕ੍ਰਿਤ, ਜੋ ਕਿ ਫਾਰਸੀ ਵਿੱਚ ਪੱਤਰ ਫਤਿਹਨਾਮਾ ਦੀਆਂ ਇਹ ਸਤਰਾਂ ਜਿਹੜੀਆਂ ਇਹਦੀ ਗਵਾਹੀ ਭਰਦੀਆਂ ਨੇ। ਮਹਾਰਾਜ ਲਿਖਦੇ ਨੇ, ਜ਼ੇ ਕੋਹੇ ਦਕਨ ਤਿਸ਼ਨਾ ਕਾਮ ਆਮਦੀ, ਜ਼ਿੰਮੇਵਾਰ ਹਾਮ ਤਲਖ ਜਾਮ ਆਮਦੀ। ਔਰੰਗਜ਼ੇਬ, ਤੂੰ ਦੱਖਣ ਤੋਂ ਤਿਹਾਇਆ ਮੁੜਿਆ ਹੈ ਤੇ ਮੇਵਾੜ ਤੋਂ ਵੀ ਤੂੰ ਕੌੜਾ ਘੁੱਟ ਪੀਤਾ ਹੈ। ਤਾਂ ਬੇਸ਼ੱਕ ਗੁਰੂ ਗੋਬਿੰਦ ਸਿੰਘ ਜੀ ਮਰਾਠਿਆਂ ਵੱਲੋਂ ਔਰੰਗਜ਼ੇਬ ਨੂੰ ਦਿੱਤੀ ਭਾਂਜ ਤੋਂ ਵਾਕਿਫ ਸਨ, ਪਰ ਉਹਨਾਂ ਦਾ ਕਿਸੇ ਮਰਾਠਾ ਮਿਸਲ ਨਾਲ ਕੋਈ ਸੰਪਰਕ ਨਹੀਂ ਸੀ। ਹਾਲੇ ਤੱਕ ਅਜਿਹਾ ਕੋਈ ਵੀ ਦਸਤਾਵੇਜ਼ ਨਹੀਂ ਮਿਲਿਆ ਜੋ ਗੁਰੂ ਸਾਹਿਬ ਦੇ ਮਰਾਠਿਆਂ ਨਾਲ ਸੰਬੰਧਾਂ ਦੀ ਸੰਭਾਵਨਾ ਨੂੰ ਉਜਾਗਰ ਕਰਦਾ ਹੋਵੇ। ਇਹ ਵਿਚਾਰ ਕਿ ਗੁਰੂ ਸਾਹਿਬ ਦੱਖਣ ਵਿੱਚ ਔਰੰਗਜ਼ੇਬ ਨੂੰ ਮਿਲਣ ਗਏ, ਇਹ ਵੀ ਆਪਣੀਆਂ ਸੀਮਾਵਾਂ ਤੋਂ ਮੁਕਤ ਨਹੀਂ। ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਨੂੰ ਆਖਿਆ ਸੀ, ਦਇਆ ਸਿੰਘਾ, ਬਾਦਸ਼ਾਹ ਔਰੰਗਜ਼ੇਬ ਕੋ ਧੁਰ ਦਰਗਾਹ ਸੇ ਸੱਦਾ ਆਏ ਗਿਆ ਹੈ, ਅਸਾਂ ਕਾ ਮੇਲ ਉਸਸੇ ਨਹੀਂ ਹੋਏਗਾ। ਇਹ ਵੀ ਲਿਖਿਆ। ਪਰ ਇਹਦੇ ਨਾਲ ਉਹਨਾਂ ਨੇ ਦੱਖਣ ਜਾਣ ਉੱਪਰ ਜ਼ੋਰ ਦਿੱਤਾ ਸੀ। ਅਸਾਡਾ ਜ਼ਰੂਰੀ ਕਾਰਜ ਹੈ, ਅਸਾਂ ਜਾਣਾ ਜ਼ਰੂਰ ਹੈ, ਮਰਦ ਨੇ ਲਿਖਿਆ। ਪਰ ਇਹ ਜ਼ਰੂਰੀ ਕਾਰਜ ਹੈ ਕੀ ਸੀ, ਇਸ ਬਾਰੇ ਸਾਰੇ ਇਤਿਹਾਸਕ ਦਸਤਾਵੇਜ਼ ਤੇ ਲਿਖਤਾਂ ਖਾਮੋਸ਼ ਨੇ। ਜੇਕਰ ਗੁਰੂ ਸਾਹਿਬ ਜੀ ਔਰੰਗਜ਼ੇਬ ਨੂੰ ਮਿਲਣ ਨਹੀਂ ਜਾ ਰਹੇ ਸਨ, ਤਾਂ ਬਘੌਰ ਵਿਖੇ ਉਹਦੀ ਮ੍ਰਿਤੂ ਦਾ ਸਮਾਚਾਰ ਮਿਲਦਿਆਂ ਹੀ ਉਹਨਾਂ ਨੇ ਇਹ ਯਾਤਰਾ ਅੱਧ ਵਿਚਾਲੇ ਸਮਾਪਤ ਕਿਉਂ ਕਰ ਦਿੱਤੀ ਅਤੇ ਦਿੱਲੀ ਵੱਲ ਕਿਉਂ ਪਰਤ ਆਏ? ਇਸ ਸਵਾਲ ਦੇ ਜਵਾਬ ਵੀ ਹਾਲੇ ਅਲੱਭ ਨੇ।
ਇਹਦੇ ਨਾਲ ਹੀ ਉਸ ਜ਼ਰੂਰੀ ਕਾਰਜ ਦਾ ਕੀ ਬਣਿਆ ਜਿਸ ਦੀ ਚਰਚਾ ਉਹਨਾਂ ਨੇ ਰਾਏ ਡੱਲਾ ਨਾਲ ਤਲਵੰਡੀ ਸਾਬੋ ਵਿਖੇ ਕੀਤੀ ਸੀ। ਉਹ ਦਿੱਲੀ ਅਤੇ ਆਗਰਾ ਤੋਂ ਬਾਅਦ ਨਵੇਂ ਬਾਦਸ਼ਾਹ ਬਹਾਦਰ ਸ਼ਾਹ ਨਾਲ ਦੁਬਾਰਾ ਦੱਖਣ ਆਏ ਅਤੇ ਦੱਖਣ ਵੱਲ ਆਪਣੀ ਪਹਿਲੀ ਯਾਤਰਾ ਨੂੰ ਮੁਕੰਮਲ ਕਰਦੇ ਹੋਏ ਨਾਂਦੇੜ ਰੁਕ ਗਏ। ਸਾਰੇ ਇਤਿਹਾਸਕਾਰ ਬਿਰਤਾਂਤ ਨਾਂਦੇੜ ਵਿਖੇ ਗੁਰੂ ਸਾਹਿਬ ਦੀ ਬੰਦਾ ਸਿੰਘ ਬਹਾਦਰ ਨਾਲ ਮੁਲਾਕਾਤ ਨੂੰ ਇੱਕ ਅਚਨਚੇਤ ਘਟਨਾ ਵਜੋਂ ਪ੍ਰਸਤੁਤ ਕਰਦੇ ਹਨ। ਜੇਕਰ ਇਸ ਮੁਲਾਕਾਤ ਦੇ ਹੋਰ ਇਤਿਹਾਸਕ ਵੇਰਵੇ ਪ੍ਰਾਪਤ ਹੋ ਜਾਣ ਜੋ ਗੁਰੂ ਸਾਹਿਬ ਅਤੇ ਬੰਦਾ ਸਿੰਘ ਬਹਾਦਰ ਦਰਮਿਆਨ ਸਬੰਧਾਂ ਦੀ ਪਿੱਠ ਭੂਮੀ ਨੂੰ ਉਜਾਗਰ ਕਰਦੇ ਹੋਣ, ਤਾਂ ਉਹਨਾਂ ਦੀ ਦੱਖਣ ਯਾਤਰਾ ਦਾ ਮਨੋਰਥ ਕਾਫੀ ਵਧੇਰੇ ਸਪਸ਼ਟ ਹੋ ਸਕਦਾ। ਤਦ ਤੱਕ ਤਾਂ ਇਹ ਸਾਰੇ ਅੰਦਾਜ਼ੇ ਹੀ ਹਨ, ਇਸ ਤੋਂ ਵੱਧ ਕੁਝ ਨਹੀਂ। ਇਹ ਗੁਰੂ ਸਾਹਿਬ ਜਾਣਦੇ ਨੇ ਕਿ ਉਹਨਾਂ ਨੇ ਦੱਖਣ ਕਿਉਂ ਸਿਲੈਕਟ ਕੀਤਾ ਜਾਣ ਲਈ। ਤਾਂ ਦੋਸਤੋ, ਇਹ ਸੀਗਾ ਵੀਡੀਓ ਦਾ ਪਹਿਲਾ ਭਾਗ। ਹੁਣ ਗੱਲ ਕਰਾਂਗੇ ਅੱਗੇ ਯਾਤਰਾ ਦੀ, ਦੱਖਣ ਫੇਰੀ ਦੀ ਅਗਲੀ ਯਾਤਰਾ ਕੀ ਹੁੰਦੀ, ਕਿਵੇਂ ਚੱਕਰਬਾਜ਼ੀਆਂ ਪਈਆਂ ਰਾਹ ਦੇ ਵਿੱਚ ਸਾਰੀਆਂ, ਕਿੱਥੇ ਕਿੱਥੇ ਗੁਰੂ ਸਾਹਿਬ ਰੁਕੇ, ਸਾਰੀਆਂ ਗੱਲਾਂ ਦੱਸਾਂਗੇ ਤੁਹਾਨੂੰ। ਸੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ ਅਗਲੇ ਭਾਗ 'ਚ। ਉਦੋਂ ਤੱਕ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।